ਪੈਟਰੋਲ ਪਾ ਦਿੰਨੇ ਆ।
ਓ ਭਾਈ ਇੱਕ ਪੈਟਰੋਲ ਪਾ ਦੇ, ਭਾਵੇਂ ਮੇਰੇ ਉੱਤੇ ਹੀ ਪੈਟਰੋਲ ਪਾ ਦੇ। ਦਾ ਮੁੰਡਾ ਹੋਮ ਗਾਰਡ ਚ, ਉਹਦਾ ਨਾਂ ਲੈ ਤੂੰ, ਮਾਛੀ ਦਾ ਮੁੰਡਾ ਹੋਮ ਗਾਰਡ ਚ।
ਉੱਤਰ ਜਾ ਜੀਜਾ, ਉੱਤਰ ਜਾ, ਬੂ ਮੈਂ ਮੱਚ ਜਾ।
ਉੱਤਰ ਜਾ।
ਉਹ ਪ੍ਰਾਹੁਣਿਆ, ਕੀ ਹੋ ਗਿਆ? ਲੱਗਦੀ। ਹਾਂ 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 ਹਾਂ, ਨਹੀਂ ਕੁਛ ਨਹੀਂ ਹੁੰਦਾ, ਨਹੀਂ ਨਹੀਂ ਲੈਣ ਦੇ।
ਬੇ ਲੱਗ ਜੂ, ਇੱਧਰ ਹੋ ਜਾ ਬੇ। ਬੇ ਬਾਲ ਮੱਚ ਗਏ।
ਮੇਰੀ ਗੱਲ ਸੁਣ, ਤੂੰ ਲੈ ਕੇ ਤੈਨੂੰ ਉੱਡ ਜੂ, ਇੱਕ ਵਾਰੀ ਹਾਂ ਕਰ, ਠੀਕ ਹੈ ਨਾ? ਜੇ ਕੋਈ ਤੇਰੀ ਮਾਂ ਦਾ ਸੋਨਾ ਛਾਣਾ ਪਿਆ ਨਾਲ ਚੱਕ ਲਈ, ਪੈਸੇ ਹੈ ਨਹੀਂ ਮੇਰੇ ਕੋਲ, ਰੁਪਈਆ 3500 ਹੀ ਹੈ। ਅਤਰਾ ਨਹੀਂ ਚਿੱਤੜਾਂ ਨੂੰ ਲਵਾਵਾਂ ਸੇਕੇ, ਖੜ ਕੇ ਦੇਖ ਤੂੰ।
ਜਲੂਸ ਕੱਢਦਾ। ਉੱਤਰ ਆ, ਥੱਲੇ ਉੱਤਰ, ਥੱਲੇ ਉੱਤਰ।
ਹਾਂ ਹਾਂ ਹਾਂ, ਕਰ ਦਿਓ, ਪਿੰਡ ਚੋਂ ਮੰਗ ਲਿਆਓ, ਪਿੰਡ ਚੋਂ ਮੰਗ ਲਿਆਓ।
ਪੱਠੀ ਚੱਕ ਲਿਆ ਪੱਠੀ। ਤੇਰੀ ਠੰਡ ਕਿਵੇਂ ਲਹੂ?
ਹਾਏ ਉਠੋ, ਇੱਕ ਜਾਣੀ ਉਧਰ, ਇੱਕ ਜਾਣੀ ਉਧਰ, ਰਜਾਈ ਦੇ ਵਿੱਚ ਵੜ ਜਾਓ, ਸ਼ਾਇਦ ਮਾੜਾ ਮੋਟਾ ਹੀਟ ਆ ਜੇ। ਕਰਤਾ
ਹਾਏ, ਕੀ ਹੋ ਗਿਆ ਬੁੜਾ? ਸਾੜਤਾ ਤੁਸੀਂ।
ਔਰ ਤੋਂ ਸਾੜਤਾ ਮੇਰੇ ਸਾਰਕੜ।
ਜੀਜੇ ਨੇ ਆਪਾਂ ਫੋਨ ਵੀ ਨਹੀਂ ਕੀਤਾ ਆਪਾਂ ਨੂੰ ਆਉਣ ਲੱਗਿਆ।
ਹਾਂ,
ਯਾਰ ਮੈਂ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ ਯਾਰ।
ਹੁਣ ਤਾਂ ਹੀ ਕਰਿਆ ਵਿਆਹ, ਹੁਣ ਤਾਂ ਗਰਮ ਗਰਮ।
ਨਾ ਉਹ ਆ ਮੀਟ ਬੂਟ ਜਦ ਦਾਰੂ ਪੀ ਕੇ ਲਲਕਾਰੇ ਮਾਰਨੇ ਸੀ।
ਮੈਨੂੰ ਤਾਂ ਭਾਈ ਉਹਦੇ ਪਿੰਡ ਹੀ ਵਗ ਜਾ। ਹਾਂ,
ਚੜ ਗਿਆ ਚਿਆ ਨਹੀਂ, ਹੁਣ ਮਰ ਗਿਆ, ਹੁਣ ਮਰ ਗਿਆ।
ਮੈਂ ਨਾਟ ਕੇ ਆਣਾ।
ਮੇਰੇ ਸਾਲੇ ਦੀ ਛੁੱਡਲ ਜਨਾਨੀ ਨੀ, ਮੇਰੇ ਸ਼ਾਰਕੜੀਏ, ਤੂੰ ਤਾਂ ਫੋਰਚੂਨਰ ਆ।
ਆਈ।
ਹਮ ਬਣੇ ਤੁਮ ਬਣੇ ਇੱਕ ਦੂਜੇ ਕੇ ਲੀਏ। ਨਹੀਂ, ਆਫਟਰ ਆਲ ਮੈਂ ਜਦੋਂ ਤੜਕੇ ਗਿਆ ਚਾਚਾ ਸਿਉਂ ਕੋਲੇ ਵੀ ਚਾਚਾ ਸਿਉਂ ਮੈਨੂੰ ਫੋਰਚੂਨਰ ਦੀ ਚਾਬੀ ਫੜਾ ਦੇ ਜਾਂ ਸਕਾਰਪੀਓ ਦੀ, ਮੈਂ ਸਹੁਰੇ ਜਾਣਾ। ਆਫਟਰ ਆਲ ਐਡਾ ਚਾਚਾ ਕਹਿੰਦਾ ਤੁਸੀਂ ਮੋਟਰਸਾਈਕਲ ਲੈ ਜਾ, ਠੀਕ ਹੈ ਨਾ? ਮੋਟਰਸਾਈਕਲ ਤਾਂ ਸਾਡੇ ਕੋਲੇ ਆਪ ਦਾ ਖੜਾ, ਫਿਰ ਤੇਰੇ ਤੋਂ ਕੀ ਲੈਣਾ, ਠੀਕ ਹੈ ਨਾ? ਹਾਏ ਓਏ, ਚੱਲ ਅੱਜ ਤੈਨੂੰ ਸਹੁਰੀ ਗੇੜਾ ਕਢਾ ਕੇ ਲਿਆਵਾਂ, ਇੰਨੇ ਚਿਰ ਪਿੱਛੋਂ ਫੇਰ ਸਾਰਕੜਿਆ ਚਮਕ ਜਾ। ਵੈਸੇ ਇਹ ਨਾ ਹੋਵੇ ਅਗਲਾ ਕਹਿੰਦਾ ਭੂਟੋ ਕਾ ਪ੍ਰਾਹੁਣਾ ਆਇਆ ਸੜੇ ਵੇ ਮੋਟਰਸਾਈਕਲ ਤੇ। ਓਏ ਮੇਜਰ ਰਾਜਸਥਾਨੀ ਦਾ ਗਾਣਾ ਸੁਣਾਵਾਂ ਤੈਨੂੰ, ਡੈਲੀਗੇਟ ਕਰ ਰਿਹਾ। ਤੇਰੇ ਢੋਲ ਦਾ ਹੀਰੋ ਹਾਂਡਾ ਨੀ, ਸੜਕਾਂ ਨੂੰ ਵੜਦੇ, ਸੜਕਾਂ ਨੂੰ ਵੜਦਾ ਜਾਂਦਾ ਨੀ, ਨਿਆ ਪਾਗਲ ਬੱਕੜੀ ਬਾਹਾਂ ਦੀ ਕੋਈ ਕਜੀਆ ਪਾਵੇਂਗੀ, ਕਰ ਕੋਤ ਕੋਤੀਆਂ ਨਾ ਬੱਲੀਆਂ ਨੀ ਐਕਸੀਡੈਂਟ ਕਰ ਆਵੇਂਗੀ। ਇੱਕ ਤਾਂ ਮੇਰੇ ਸਾਲੇ ਦੀ ਕਾਪੀ ਹੈ ਨੀ, ਜੇ ਰਾਹ 'ਚ ਕਦੇ ਪੁਲਿਸ ਦਾ ਨਾਕਾ ਲੱਗਿਆ ਹੋਇਆ ਕਰਨੈਲ, ਛਿੱਤਰ ਬਹੁਤ ਪੈਣਗੇ। ਆਫਟਰ ਆਲ ਠੰਡ 'ਚ ਛਿੱਤਰ ਖਾਣੇ ਵੀ ਬਹੁਤ ਔਖੇ ਐ। ਚੱਲ ਕੋਈ ਨਹੀਂ, ਮਾਸੀ ਦਾ ਮੁੰਡਾ ਹੋਮਗਾਰਡ ਚ ਆ, ਉਹਦਾ ਨਾਂ ਲੈ ਦੂੰ। ਮਾਸੀ ਦਾ ਮੁੰਡਾ ਹੋਮਗਾਰਡ ਚ, ਉਹਦਾ ਨਾਂ ਲੈ ਦੂੰ। ਮਾਸੀ ਦਾ ਮੁੰਡਾ ਹੋਮਗਾਰਡ ਚ, ਉਹਦਾ ਨਾਂ ਲੈ ਦੂੰ। ਚੱਲ ਨਹੀਂ ਬੱਕੀਏ, ਠੀਕ ਹੈ ਨਾ? ਆਖਰਕਾਰ ਤੇਰਾ ਉਹ ਟਾਈਮ ਆ ਗਿਆ ਜਦੋਂ ਤੈਨੂੰ ਸਹੁਰੀ ਲੈ ਕੇ ਜਾਣਾ। ਲੈ ਸਾਰ ਕੜਿਆ, ਉੱਥੇ ਇੱਕ ਸਕੂਟਰੀ ਆ ਮੇਰੇ ਸਹੁਰਿਆਂ ਦੇ, ਤੈਨੂੰ ਉਹਦੇ ਨਾਲ ਗੱਲ ਕਰਾ ਦੂੰ ਤੇਰੀ। ਮੇਰੇ ਸਹੁਰਿਆਂ ਦੇ ਘਰੇ ਇੱਕ ਪੈਂਥਰ ਖੜੀ ਐ, ਤੂੰ ਉਹਨੂੰ ਫਸਾ ਲਈ, ਮੈਂ ਭੂਟੋ ਨੂੰ ਫਸਾ ਲੂੰ, ਤੂੰ ਉਹਨੂੰ ਪੈਂਥਰ ਨੂੰ ਫਸਾ ਲਈ, ਫਿਰ ਦੋਨੇ ਜਾਣੇ ਪਿਆਰ ਦੀਆਂ ਪੀਂਘਾਂ ਚ ਢਿਆਵਾਂਗੇ। ਤੇ ਹੋ ਜਾ ਸਟਾਰਟ ਪ੍ਰਾਹੁਣਿਆ। ਇਹ ਠੰਡ ਬਹੁਤ ਲੱਗਦੀ ਐ ਸਿਆਲਾਂ 'ਚ ਮੋਟਰਸਾਈਕਲ ਚਲਾਉਣਾ, ਸਮਝ ਲੈ ਮੌਤ ਨੂੰ ਟੱਚ ਕਰਕੇ ਆਉਣਾ। ਸਿਆਲਾਂ 'ਚ ਮੋਟਰਸਾਈਕਲ ਚਲਾਉਣੇ ਬਹੁਤ ਔਖੇ ਆ, ਸ਼ੇਰ ਬਹਾਦਰੀ ਚਲਾ ਸਕਦਾ ਕੋਈ। ਇਹ ਟਿੰਡ ਟਿਆਰੇ ਟਰਾਕ ਤੇ ਪਿਆਰੇ ਨੀ ਅੱਖ ਮੇਰੇ।
ਸਿਆਲਾਂ 'ਚ ਮੋਟਰਸਾਈਕਲ ਚਲਾਉਣੇ ਬਹੁਤ ਔਖੇ ਆ, ਠਰ ਗਿਆ ਮੈਂ ਹੁਣ, ਕਿਆ ਕੜਿਆ। ਹਾਂ, ਆ ਗਈ ਸਹੁਰਿਆਂ ਦੀ ਵੀ। ਠਰ ਗਿਆ, ਠਰ ਗਿਆ। ਜਾਣ ਸਾਰ ਅੱਗ 'ਚ ਸਿੱਟ ਦਿਓ ਮੈਨੂੰ, ਅੱਗ 'ਚ ਸਿੱਟ ਦਿਓ, ਠੰਡ ਬਹੁਤ ਆ। ਹਾਏ ਹਾਏ।
ਉਹ ਪ੍ਰਾਹੁਣਿਆ, ਕੀ ਹੋ ਗਿਆ? ਉਹ ਪ੍ਰਾਹੁਣਿਆ, ਕੀ ਹੋ ਗਿਆ? ਪ੍ਰਾਹੁਣਿਆ, ਉਧਰੋਂ ਫੜ, ਉਧਰ ਜਾ।
ਠੰਡੇ ਹੋ ਗਏ ਹੱਥ ਤੇ ਠੰਡਾ ਪੈ ਗਿਆ।
ਉਹ ਪ੍ਰਾਹੁਣਿਆ, ਫੜ।
ਲੱਤ ਚੱਕ।
ਓਏ ਆ ਜਾ, ਆ ਜਾ, ਇੱਧਰ ਆ ਜਾ।
ਉਹ ਮੈਨੂੰ ਅੱਗ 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 ਬਚਾ ਦਿਓ, ਥੱਲੇ ਲੱਕੜਾਂ ਸੁੱਟ ਕੇ ਅੱਗ ਬਚਾ ਦਿਓ, ਮੈਂ ਠਰ ਗਿਆ।
ਕੰਬਲ ਲਿਆ, ਕੰਬਲ। ਉਹ ਖੜ ਜਾ।
ਜੀਜਾ ਜੀ ਆ ਗਏ, ਜੀਜਾ ਜੀ ਆ ਗਏ, ਜੀਜਾ ਜੀ ਆ ਗਏ।
ਉਹ ਪ੍ਰਾਹੁਣਿਆ, ਮੰਜੇ ਤੇ ਚੱਲ, ਮੰਜੇ ਤੇ ਪਾ ਦੇ, ਮੰਜੇ ਤੇ।
ਜੀਜਾ,
ਅੱਗ ਛੱਡ ਦਿਓ, ਅੱਗ ਛੱਡ ਦਿਓ।
ਉਹ ਜਾ ਕੰਬਲ ਲਿਆ, ਚੱਕ ਕੇ ਰਜਾਈਆਂ ਲਿਆ।
ਜੀਜਾ ਲੈ
ਆ
ਉਹ ਬਹਿ ਜਾ ਪ੍ਰਾਹੁਣਿਆ, ਬਹਿ ਜਾ।
ਕੋਕ ਪੀ ਲੈ, ਠੰਡ ਨੂੰ ਠੰਡ ਹੀ ਮਾਰੂ।
ਨਾ, ਠੰਡ ਨੂੰ ਠੰਡ ਕੀ ਮਾਰੂ, ਮੈਂ ਤਾਂ ਸੁੰਗੜ ਗਿਆ।
ਉਹ ਕੋਈ ਨਾ, ਕੁਛ ਨਹੀਂ ਹੋਇਆ।
ਜੀਜਾ ਘੁੱਟ ਪੀ ਲੈ ਵੇ, ਠੰਡ ਲੈ ਜੂ ਤੇਰੀ।
ਨਾ, ਹਾਏ, ਛੱਡ ਦਿਓ, ਛੱਡ ਦਿਓ, ਛੱਡ ਦਿਓ ਸਾਰੇ ਟੱਬਰ ਦੀਆਂ।
ਰਜਾਈਆਂ ਸੱਟ।
ਹਾਏ ਹਾਏ ਹਾਏ, ਮੈਂ ਠੁੰਗਰ ਗਿਆ।
ਲਿਆ, ਹੋਰ ਲਿਆ।
ਹਾਏ ਹਾਏ ਹਾਏ, ਠੀਕ ਨਹੀਂ, ਠੀਕ ਨਹੀਂ, ਠੀਕ ਨਹੀਂ।
ਜੀਜਾ ਠੀਕ ਆ? ਨਾ ਕੀ ਲੋੜ ਪਈ ਸੀ ਤੈਨੂੰ ਮੋਟਰਸਾਈਕਲ ਤੇ ਆਉਣ ਦੀ?
ਹਾਏ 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 ਹਾਏ, ਮੈਂ ਸੁੰਗੜ ਗਿਆ, ਸੁੰਗੜ ਗਿਆ।
ਤੇਰਾ ਚੰਗੀ ਭਲੀ ਗੱਡੀ ਹੈਗੀ ਆ।
ਹਾਏ ਹਾਏ ਹਾਏ, ਹੋਰ ਪਾ ਦਿਓ, ਠੰਡ ਲੱਗਦੀ ਆ।
ਹਾਂ
ਹਾਏ ਹਾਏ ਹਾਏ, ਚਾਚਾ ਜੀ ਨੇ ਫੇਰਾ ਦਿੱਤੇ ਨਹੀਂ, ਦਿੱਤੀ ਨਹੀਂ।
ਵੀ ਚਾਚਾ ਜੀ ਵਾਲੀ ਗੱਡੀ ਲਿਆ ਵਾ। ਤੂਣੀ ਲਾਓ ਅੱਗ।
ਹਾਏ ਹਾਏ ਹਾਏ, ਹੋਰ ਛੱਡ ਦਿਓ, ਪਿੰਡ ਚੋਂ ਮੰਗ ਲਿਆਓ, ਪਿੰਡ ਚੋਂ ਮੰਗ ਲਿਆਓ।
ਪੱਠੀ ਚੱਕ ਲਿਆ, ਪੱਠੀ।
ਹਾਏ ਹਾਏ ਹਾਏ, ਥੱਲੇ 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 ਅੱਗ ਬਚਾ ਦਿਓ, ਥੱਲੇ ਅੱਗ ਬਚਾ ਦਿਓ।
ਹਾਂ ਠੀਕ ਆ। ਹਾਂ ਮੈਂ ਪੱਠੀ ਲੈ ਕੇ ਆ,
ਨਾ ਨਾ,
ਉਹ ਪੱਠੀ ਲਿਆ।
ਪੱਠੀ ਲਿਆ।
ਹਾਏ ਹਾਏ, ਨਾ ਠੀਕ ਨਹੀਂ, ਮੈਂ ਸੁੰਗੜ ਗਿਆ, ਮੈਂ ਸੁੰਗੜ ਗਿਆ।
ਹੁਣ ਠੀਕ ਆ ਜੀਜਾ? ਵੇ ਆ ਕੋਕਾ ਕੋਲਾ ਪੀ ਲੈ ਇੱਕ।
ਹਾਏ, ਤੂੰ ਨਾਲ ਬਹਿ ਜਾ।
ਹੈ ਕੋਕਾ ਕੋਲਾ?
ਹਾਏ ਹਾਏ, ਨਹੀਂ ਉਹ ਕਹਿੰਦਾ ਸੀ, ਹੱਸਦਾ ਸੀ। ਹਾਏ ਹਾਏ ਹਾਏ, ਕੋਈ ਨਹੀਂ, ਪਿੰਡ ਚ ਹੋਰ ਜਾਈਆਂ ਮੰਗ ਲਿਓ।
ਬੇ ਟੁੱਟ ਪੈਣਾ, ਦੀਦੀ ਖੜੀ ਆ ਕੋਲੇ।
ਨੀ ਮੈਂ ਸੁੰਗੜ ਗਿਆ, ਪ੍ਰਾਹੁਣਾ ਸੁੰਗੜ ਗਿਆ। ਹਾਏ ਹਾਏ ਬੂਟੋ, ਹਾਏ ਨੀ ਨਾ, ਮੈਂ ਮਰ ਜੂ।
ਲੈ ਫੜ ਕੋਕ ਪੀ ਲੈ। ਲੈ
ਕੋਖ ਦਾ ਨਾਰਾ ਲਓ, ਕੋਖ ਦਾ ਨਾਂ ਤਾਂ ਕੰਬਣੀ ਚੜਦੀ ਆ ਬੂਟੋ।
ਬੇ ਪੱਠੀ ਲਿਆ।
ਗਰਮੀਆਂ 'ਚ ਵੀ ਪਿਆਉਂਦੇ ਨਹੀਂ ਮੇਰੇ ਜ਼ਾਰ ਕੜੇ ਹੁਣ ਪਿਆਉਂਦੇ ਆ। ਹਾਏ ਹਾਏ, ਥੱਲੇ ਥੱਲੇ ਅੱਗ ਬਚਾਓ, ਅੱਗ ਬਚਾਓ। ਉਠੋ ਉਠੋ, ਇੱਕ ਜਾਣੀ ਇੱਧਰ ਖੜ ਜਾਓ, ਇੱਕ ਜਾਣੀ ਇੱਧਰ ਖੜ ਜਾਓ।
ਹਾਂ
ਹਾਏ ਨੀ ਸਾਲ, ਹਾਂ ਨਹੀਂ, ਠਰ ਗਿਆ, ਠਰ ਗਿਆ,
ਜੀਜਾ, ਕੀ ਹੋ ਗਿਆ? ਠੰਡ ਲੱਗਦੀ ਆ? ਬਸ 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 ਬਸ,
ਬੇ
ਸਾਲੀਆਂ
ਉਹਦੇ ਪੱਠੀ ਲਾ ਦੇ।
ਛੇਤੀ ਲਾ ਦੋ
ਦਾ ਲੱਭਰ ਦਾ। ਹਾਏ, ਛੇਤੀ ਚਲਾ ਦਿਓ।
ਪੱਠੀ ਲਾਓ ਥੱਲੇ ਮੰਜੇ ਦੇ ਇੱਧਰ ਨੂੰ ਐਂ ਕਰਦੇ।
ਹਾਏ ਹਾਏ, ਮੈਂ ਮਰ ਗਿਆ।
ਚੰਗਾ
ਹਾਏ ਸਾਰ ਕੜਿਓ, ਮੈਂ ਮਰ ਗਿਆ। ਹਾਏ, ਚਲਾ ਦਿਓ ਗੈਸ ਫੁੱਲ ਛੱਡ ਦਿਓ, ਫੁੱਲ ਛੱਡ ਦਿਓ।
ਕੋਈ ਨਾ ਜੀਜਾ, ਟੈਨਸ਼ਨ ਨਾ ਕਰ।
ਹਾਏ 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 ਹਾਏ, ਛੇਤੀ ਕਰੋ, ਉਹਦਾ ਨੂੰ ਮੈਂ ਸਵਰਗ ਸਾਰ ਜੂ।
ਓਏ ਇੱਥੋਂ ਖੋਲ ਲਾ।
ਆ ਜੀਜਾ, ਇਹ ਨਹੀਂ ਬੋਲੀਦਾ ਹੁੰਦਾ, ਸ਼ੁਭ ਸ਼ੁਭ ਬੋਲ।
ਹਾਏ, ਸਭ ਸਭ ਕੀ ਬੋਲਾ।
ਬਸ ਇਹ ਨੀ ਚੱਲਦੀ ਮੈਨੂੰ ਲੱਗਦਾ।
ਹਾਏ ਨੀ ਅੰਦਰ ਠੰਡ ਵੜ ਗਈ, ਨੀ ਅੰਦਰ
ਹਾਏ।
ਹੁਣ ਤੇਰੀ ਠੰਡ ਕਿਵੇਂ ਲਹੂ?
ਹਾਏ ਉਠੋ, ਇੱਕ ਜੜੀ ਉਧਰ, ਇੱਕ ਜੜੀ ਉਧਰ, ਰਜਾਈ ਦੇ ਵਿੱਚ ਵੜ ਜਾਓ, ਸ਼ਾਇਦ ਮਾੜਾ ਮੋਟਾ ਹੀਟ ਆ ਜੇ।
ਓ ਪ੍ਰਾਹੁਣਿਆ, ਆ ਕੀ ਕਹਿਣਾ?
ਓਏ ਉਹ ਹੱਸਦਾ।
ਬੇ ਆਹ ਕੋਲੇ ਖੜੇ ਨੇ, ਸ਼ਰਮ ਕਰ ਮਾੜੀ ਮੋਟੀ।
ਹਾਏ ਹਾਏ, ਨਹੀਂ ਮੈਨੂੰ ਨਹੀਂ ਦੀਦਾ, ਮੈਨੂੰ ਦੀਦਾ ਨਹੀਂ, ਮੈਨੂੰ ਦੀਦਾ ਨਹੀਂ
ਹੋਰ ਕੀ ਆ?
ਮੂੰਹ ਢੱਕ ਲਾ, ਮੂੰਹ
ਨੀ।
ਮੂੰਹ ਢੱਕ ਲਾ।
ਓਏ ਨਾ
ਢੱਕ ਲਾ, ਠੰਡ ਲੱਗਦੀ ਆ।
ਮੇਰੀ ਗੱਲ ਸੁਣ ਵੇ, ਕੜੀ ਜਿਹੀ ਚਾਹ ਕਰਕੇ ਲਿਆ ਇਹਨੂੰ।
ਟਕੋ।
ਜਾ ਓਏ,
ਹਾਂ, ਜਾ ਜਾ।
ਹਾਏ
ਚਾਹ ਬਣਾ ਲਿਆ।
ਪੱਤੀ ਵੱਧ ਪਾਣੀ ਚੰਗਾ, ਨਾਲ ਲੌਂਗ ਲੈ ਜੀਆਂ ਤੇ ਲੈ ਸਭ ਸਭ
ਹਾਏ, ਓਏ ਲੱਕੜਾਂ ਪਾ ਦਿਓ, ਲੱਕੜਾਂ ਪਾ ਦਿਓ ਮੇਰੇ ਤੇ, ਲੱਕੜਾਂ ਪਾ ਦਿਓ।
ਓਏ ਤੈਨੂੰ ਆਈਂ ਚਾੜ
ਬੋਲ।
ਨਹੀਂ ਹੋਰ ਕੀ ਕਰਾਂ, ਮੇਰੇ ਸਾਲ ਤਾਂ ਠੰਡ ਵਾਲੀ ਲੱਗ ਗਈ ਨੀ, ਮੈਂ
ਦਿੰਨੇ ਆ।
ਵੇ ਹਜੇ ਤਾਂ ਆਪਾਂ ਵਿਆਹ ਕਰਾਉਣਾ, ਟੱਟ ਪੈਣੇ, ਲੱਕੜਾਂ ਕਿਉਂ ਪਵਾਉਣੀਆਂ ਨੇਗੀਆਂ?
ਮੋਟਰਸਾਈਕਲ ਤੇ ਕੁੰਗੜ ਗਿਆ। ਆਹ ਹੁਣ ਇਸ ਗੱਲ ਤੇ ਮਾੜਾ ਜਿਹਾ ਨਿੱਘ ਜਾ ਆਇਆ ਹੈ। ਪੰਜ ਸੱਤ ਗੱਲਾਂ ਹੋਰ ਬੋਲ ਇਹ ਗਿਆ ਨਹੀਂ ਹੋ ਸਕਦਾ ਮੈਨੂੰ ਭੂਟੋ ਤੂੰ ਨਰਕਾਂ ਚੋਂ ਮੋੜ ਲਿਆਵੇਂ, ਆਫਟਰ ਆਲ ਕੰਮ ਨਹੀਂ ਚੰਗੇ ਕਰੇ ਨਰਕਾਂ ਚ।
ਨਹੀਂ ਜੀਜਾ, ਆਏ ਨਾ ਬੋਲ, ਆਏ ਨਾ ਬੋਲ, ਸਭ ਸਭ ਬੋਲ ਹੈ।
ਨਹੀਂ ਮੈਂ ਕਹਿ ਨੂੰ ਆਉਣਾ ਸੀ, ਤੇਰੇ ਪਿਆਰ ਦਾ ਮਾਰਾ ਸਿਆਲਾਂ 'ਚ ਹੀ ਤੁਰ ਪਿਆ, ਇੰਨੀ ਠੰਡ ਪੈ ਰਹੀ ਆਫਟਰ ਆਲ।
ਤੇਰੇ ਨਾਲ ਪਿਆਰ ਕਾਹਦਾ ਇਹਦਾ?
ਹਾਂ ਹਾਏ, ਇਹ ਪਿਛਲੇ ਜਨਮਾਂ ਦਾ ਪਿਆਰ ਆ ਸਾਡਾ, ਬੜਾ ਪੁਰਾਣਾ ਪਿਆਰ ਆ ਸਾਡਾ, ਹੁਣ ਤਾਂ ਪਿਆਰ ਨੂੰ ਵੀ ਜੰਗ ਲੱਗ ਚੱਲੀ।
ਅੱਛਾ।
ਹਾਏ
ਬੇ ਚਲਾ ਲਾ।
ਬੇ ਭਰਾਵਾ, ਡੱਬੀ ਨਾਲ ਜਾਲ ਲਾ।
ਓਏ ਡੱਬੀ ਲਿਆ,
ਬੇ ਚੱਲੀ ਜਾਂਦੀ ਆ। ਬੇ ਲਾ ਦੇ ਹੁਣ।
ਓ ਲਿਆ ਡੱਬੀ ਲਿਆ।
ਹਾਂ, ਘੰਟਾ ਹੋ ਗਿਆ।
ਜਦੋਂ ਨੂੰ ਭੱਠੀ ਚਲਾਉਣਗੇ ਉਦੋਂ ਜੀਜੇ ਵਾਲੀ ਕੁਲਫੀ ਜੰਮ ਜੂਗੀ।
ਚੱਲ ਪੀ, ਚੱਲ ਪੀ।
ਚੱਲ ਪੀ, ਚੱਲ ਪੀ, ਚੱਲ ਪੀ, ਚੱਲ ਪੀ।
ਹਾਏ ਥੱਲੇ ਲਾ ਦਿਓ ਮੰਜੇ ਦੇ ਥੱਲੇ ਲਾ ਦਿਓ।
ਚੱਲ ਵੀ, ਚੱਲ ਵੀ, ਲੈ ਪ੍ਰਾਹੁਣਿਆ,
ਹਾਏ ਭੂਟੋ ਚੜ
ਲੈ ਪ੍ਰਾਹੁਣਿਆ।
ਬੇ ਦੇਖ ਤੇ।
ਗਿਆ ਪੋ, ਬਚਣਗੇ ਉਹ ਜਿਹੜੇ ਪੈਣਗੇ ਸੋ।
ਠੀਕ ਆ ਹੁਣ, ਠੀਕ ਆ, ਨਿੱਘ ਜਾ ਆਇਆ ਤੈਨੂੰ।
ਹਾਏ ਨਗਲ ਕੀ ਕਰਤਾ?
ਆ ਗਿਆ ਥੱਲੇ। ਭੱਠੀ ਲਾ ਦੇ ਭੱਠੀ।
ਹਾਏ, ਕੀ ਹੋ ਗਿਆ?
ਕੀ ਹੋ ਗਿਆ?
ਸਾੜਤਾ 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 ਮੇਰੇ ਸਾਰਕੜਿਓ, ਸਾੜਤਾ ਪ੍ਰਾਹੁਣੇ ਨੂੰ ਸਾੜਤਾ।
ਕੀ ਹੋ ਗਿਆ? ਹਾਏ ਬੇ ਪ੍ਰਾਹੁਣਾ, ਸਾੜਤਾ ਤੁਸੀਂ।
ਉਹ ਕੁਛ ਨਹੀਂ ਹੋਇਆ ਪ੍ਰਾਹੁਣਿਆ।
ਹਾਏ ਹਾਏ, ਓ ਮੇਰੇ ਸਾਰਕੜਿਓ ਮੰਜਾ ਬਚਾਤਾ।
ਬੈਠ, ਆ ਜਾ,
ਹੁਣ
ਚੱਲ ਜੀਜਾ, ਆ ਜਾ ਅੰਦਰ ਆ ਜਾ।
ਆ ਜਾ, ਅੰਦਰ
ਥੋੜਾ ਜਿਹਾ ਫਰਕ
ਮੈਂ ਤਾਂ ਤੈਨੂੰ ਪਹਿਲੀ
ਪਈ ਆ, ਅੰਦਰ ਪਈ ਆ,
ਨਹੀਂ, ਇੱਥੇ ਹੀ
ਵਾਰੀ ਦੇਖਿਆ।
ਅੰਦਰ ਪਈ ਆ।
ਚੱਕ ਲਿਓ ਮੰਜਾ, ਚੱਕ ਲਿਓ। ਹੁਣ ਠੀਕ ਆ, ਹੁਣ ਮੈਂ ਆ ਰਿਹਾ, ਆ ਰਿਹਾ, ਸੇਕ ਆ ਰਿਹਾ ਮੈਨੂੰ।
ਜੀਜਾ ਹੈ, ਆ ਜਾ, ਉੱਧਰ ਬਹਿ ਜਾਂਦੇ ਆਪਾਂ ਤੇ। ਹਾਂ, ਠੀਕ ਆ ਤੂੰ?
ਹੁਣ ਠੀਕ ਹੈ, ਆਫਟਰ ਆਲ ਸਾਲੀਆਂ ਮੇਰੇ ਸੱਜੇ ਖੱਬੇ ਆ, ਪਿਆਰ ਤੇ ਆ ਗਿਆ।
ਕੀ ਗੱਲ ਜੀਜਾ, ਬਾਹਲੇ ਚਿੰਬੜੀ ਜਾਂਦਾ ਤੂੰ ਤਾਂ ਉਹਨੂੰ।
ਇਹਦੇ ਨਾਲ ਮੇਰਾ ਪਿਆਰ ਚੱਲ ਰਿਹਾ। ਇਹ ਕੌਣ?
ਅੱਛਾ, ਇਹ ਮੇਰੇ ਭੂਆ ਦੀ ਕੁੜੀ ਆ ਗਈ ਹੈ, ਮਿੰਦਾ ਦੀ ਕੁੜੀ ਆ ਇਹ।
ਇਹ ਸਾਲੀ ਲੱਗਦੀ ਹੈ ਮੇਰੇ? ਅੱਛਾ ਪਹਿਲਾਂ, ਅੱਛਾ ਪਹਿਲਾਂ ਨਹੀਂ ਦੇਖੀ।
ਮਿੰਦਾ ਨੂੰ ਜਾਣਦਾ ਨੀ ਤੂੰ?
ਅੱਛਾ ਅੱਛਾ, ਅੱਕੀ ਅੱਕੀ, ਅੱਛਾ
ਆਹੋ, ਅੱਕੋ।
ਹਾਂ, ਆ ਜਾ ਜੀਜਾ, ਉੱਥੇ ਬਾਹਰ ਢਾਲੇ ਤੈਨੂੰ
ਕੋ। ਹਾਏ
ਹੋਏ
ਟਰੱਕ।
ਹਾਏ, ਨਹੀਂ ਮੈਂ ਠਰ ਗਿਆ ਭੂਟੋ, ਠਰ ਗਿਆ ਨਹੀਂ ਮੇਰਾ ਸਾਰ ਕੜਿਆ ਮੈਂ। ਹਾਏ ਹਾਏ, ਹਾਂ ਹਾਏ, ਮੁਰਗਿਆਂ ਮਰਗਿਆਂ ਦਾ ਇੰਤਜ਼ਾਮ ਕਰ ਲੋ, ਮੁਰਗਿਆਂ ਮਰਗਿਆਂ ਦਾ ਇੰਤਜ਼ਾਮ ਕਰ ਲੋ, ਆਂਡੇ ਉਂਡੇ ਵਾਲ ਲੋ, ਆਂਡੇ ਉਂਡੇ ਵਾਲ ਲੋ, ਜੇ ਪ੍ਰਾਹੁਣਾ ਬਚਾਉਣਾ।
ਜਮਾ ਹੀ ਸਾੜਤਾ। ਮੇਰੀ ਗੱਲ ਸੁਣੀ,
ਆਫਟਰ ਆਲ ਨਹੀਂ ਪ੍ਰਾਹੁਣਾ ਰਗੜਿਆ ਗਿਆ।
ਮੁਰਗੇ ਦਾ ਮੀਟ ਖਾਣਾ ਕਿ ਬੱਕਰੇ ਦਾ?
ਬੱਕਰੇ ਦਾ, ਮੁਰਗੇ ਦਾ, ਕਾਹਦਾ, ਭਾਵੇਂ ਬੰਦੇ ਦਾ ਵੱਢ ਕੇ ਖਵਾ ਦਿਓ, ਖਵਾਓ। ਓਏ ਭਾਵੇਂ ਕੁੱਤਾ ਵੱਢ ਲੋ।
ਚਲ ਇੰਤਜ਼ਾਮ ਕਰ ਸੱਬਲ, ਇੰਤਜ਼ਾਮ ਕਰ ਬੱਕਰੇ ਦਾ।
ਹਾਏ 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 ਹਾਏ, ਆ ਵਧੀਆ ਗੱਲ ਕਰੀ ਆ, ਪੈਗ ਵੀ ਲਾਵਾਂਗੇ।
ਜੀਜਾ, ਪੈਗ ਪੁੱਗ ਵੀ ਲਾਏਗਾ? ਪੈਗ ਪੁੱਗ ਇਹਦੀ ਵੀ ਮੰਗਾਈ।
ਆਈਏ ਫਿਰ।
ਮੋਟਾ ਸੰਤਰਾ ਮੰਗਾ ਲਓ, ਹੋਰ ਤੁਸੀਂ ਇਹ ਤੇ ਬੈਟਰੀ ਮੰਗਾਉਣੀ, ਇਹ ਕੁਝ ਨਹੀਂ ਹੁੰਦਾ।
ਬਾਈਟ ਡੀਅਰ।
ਤੂੰ ਆ ਜਾ ਇੱਥੇ ਰਜਾਈ ਚ ਮਾੜਾ ਜਿਹਾ ਥੋੜਾ ਜਿਹਾ, ਦੋ ਬੰਦੇ ਦਾ ਨਿੱਘ ਵੱਧ ਹੁੰਦਾ। ਤੂੰ ਇਹ ਗੱਲ ਨਹੀਂ ਸੁਣੀ, ਚੜ ਗਿਆ ਉਹ ਬਚਣ ਗਿਆ ਜਿਹੜੇ ਬੈਠ ਗਏ ਦੋ।
ਜੀਜਾ ਦਾ ਲੁੱਚੀਆਂ ਜਿਹੀਆਂ ਗੱਲਾਂ ਕਰਦਾ ਗਾ।
ਹਾਏ ਨਹੀਂ ਨਹੀਂ, ਉਹ ਕਰਦਾ ਮੈਂ, ਉਹ ਕਰਦਾ ਕਹੂ ਕਰਦਾ ਮੈਂ।
ਚਾਹ ਚਾਹ ਪੀ ਲਓ ਜੀਜੇ, ਚਾਹ
ਆ ਚਾਹ ਫੜੋ ਚਾਹ।
ਲੌਂਗ ਲਾਚੀ ਗਾੜ ਗਿਆ ਨਾ। ਤੈਨੂੰ ਕੀ ਲੋੜ ਪਈ ਸੀ ਆਉਣ ਦੀ ਜਦੋਂ ਤੈਨੂੰ ਘਰੇ ਨਹੀਂ ਬੈਠੇ ਜਾਂਦਾ ਟੇਕ ਕੇ?
ਨਹੀਂ, ਮੈਂ ਕਿਹਾ ਲੋਹੜੀ ਦੇ ਦਿਨ ਚੱਲ ਰਹੇ ਆ, ਤੁਹਾਨੂੰ ਮੇਲੇ ਤੇ ਗੇੜਾ ਕਢਾ ਲਿਆਉਂਗਾ ਤਖਤੂਪੁਰੇ ਮਾਘੀ ਦੇ ਮੇਲੇ ਤੇ।
ਉਹ ਤਾਂ ਪਰਸੋਂ ਨੂੰ ਆ, ਤੂੰ ਪਹਿਲਾਂ ਹੀ ਆ ਗਿਆ।
ਤੇ ਫਿਰ ਮੈਂ ਆ ਗਿਆ, ਲੋਹੜਾ ਆ ਗਿਆ, ਹੁਣ ਵਿਹਲੇ ਸੀ, ਕਣਕਾਂ ਨੂੰ ਪਾਣੀ ਲਾਇਆ ਵਾ। ਚਾਚਾ ਜੀ ਸਭ ਕਹਿੰਦਾ ਗੇੜਾ ਘੱਤਿਆ ਤੂੰ, ਮੈਂ ਗੇੜਾ ਘੱਤਣ ਆਇਆ, ਠੀਕ ਹੈ ਨਾ? ਆਫਟਰ ਆਲ
ਨਾ ਜਦੋਂ ਤੈਨੂੰ ਪਤਾ ਵੀ ਧੁੰਦ ਪਈ ਜਾਂਦੀ ਆ, ਮੈਂ ਕਿਉਂ ਨਿਕਲ ਜਾਂਗਾ? ਪੰਗੇ ਤਾਂ ਤੂੰ ਆਪ ਲੈਣਾਗਾ।
ਜੀਜਾ ਨੇ ਆਪਾਂ ਫੋਨ ਵੀ ਨਹੀਂ ਕੀਤਾ ਆਪਾਂ ਨੂੰ ਆਉਣ ਲੱਗੇ।
ਹਾਂ
ਯਾਰ ਮੈਂ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ ਯਾਰ, ਅਸਲ ਮੈਂ ਸਰਪ੍ਰਾਈਜ਼ ਸੋਚਿਆ ਸੀ, ਠੀਕ ਹੈ
ਹਾਏ ਸਰਪ੍ਰਾਈਜ਼।
ਹਾਂ, ਆ ਦੇ ਲਾ ਸਰਪ੍ਰਾਈਜ਼
ਨਾ? ਮੁਰਗਾ ਮਰਗਾ ਵੱਢ ਲਓ, ਨਹੀਂ ਮਰ ਜੂ ਮੈਂ।
ਉਹ ਵੱਢ ਲੈਨੇ ਆ ਪ੍ਰਾਹੁਣੇ, ਤੂੰ ਫਿਕਰ ਨਾ ਕਰ।
ਹੈ। ਮੈਂ ਬੋਗੇ ਦਾ ਬੱਕਰਾ ਫੜ ਲਿਆ
ਫੜ ਲਿਆਉਣੇ ਆ।
ਹਾਂ, ਬੋਗੇ ਕੇ ਬੱਕਰਾ ਵੱਢ ਲਿਆ।
ਹੈ।
ਹਾਂ, ਫੜ ਲਿਆਉਣੇ ਆ ਕੋਈ।
ਬੈਂਡ ਕੇ ਲੱਗੜੇ ਗੱਲਾਂ ਦਾ ਐ ਕਰ ਰਹੇ ਆ, ਦੇਖਣ ਵਾਲੇ ਨੂੰ ਐ ਲੱਗੂ ਪ੍ਰਾਹੁਣੇ ਦੀ ਸੇਵਾ ਬਹੁਤ ਕਰਦੇ ਆ, ਮੇਰੇ ਸਾਲੇ ਸਾਗ ਹੀ ਖਵਾਓਗੇ।
ਨਹੀਂ, ਅੱਜ ਤਾਂ ਬੱਕਰਾ ਖਵਾਵਾਂਗੇ, ਠੰਡ ਆ ਗਈ।
ਸੱਚੀ ਹੁਣ ਫਿਰ ਮੈਂ ਰਹੂੰਗਾ, ਮੈਂ ਬਿਮਾਰ ਹੋ ਗਿਆ, ਮਹੀਨਾ ਡੇਢ ਮਹੀਨਾ ਨਹੀਂ ਮੈਂ ਜਾਂਦਾ ਇੱਥੋਂ, ਠੀਕ ਹੈ
ਤੇਰੇ ਬਹਾਨੇ ਨਾਲ ਅਸੀਂ ਵੀ ਖਾ ਲਾਂਗੇ।
ਮੈਂ ਨਹੀਂ ਖਾਂਦੀ, ਤੂੰ ਖਾ ਲਈ, ਮੈਂ ਨਹੀਂ ਖਾਂਦੀ ਗੀ।
ਨਾ?
ਫਿਰ ਠੀਕ ਹੈ।
ਫੂਟੋ ਸਾਰੇ ਥੋੜਾ ਜਿਹਾ ਨਿੱਕ ਜਾ
ਦੇਖ ਲੈ ਸੱਬਲ ਵਰਗੇ ਕੋਲੇ ਬੈਠੇ, ਸ਼ਰਮ ਕਰ ਲਾ।
ਉਹ ਕਰਦਾ। ਨਹੀਂ ਨਹੀਂ, ਸੱਬਲ ਨੂੰ ਲੈ ਜਾ ਵੀ।
ਉਹ ਕੀ ਕਹਿਣਾ ਪ੍ਰਾਹੁਣਿਆ?
ਉਹ ਮੈਂ ਆਏ ਕਹਿਣਾ ਵੀ ਮੇਰੇ ਕੋਲ ਰੁਪਈਆ ਹੈਗਾ 2-3 ਹਜ਼ਾਰ।
ਹਾਂ,
2-3 ਹਜ਼ਾਰ ਆ ਕਹਿੰਦਾ ਮੇਰੇ ਕੋਲੇ, ਐਂ ਕਹਿੰਦਾ।
ਹਾਂ, ਲੈ ਆਏ ਕਰ, ਹਲੋ, ਆਏ ਕਰ, ਮੈਂ ਤੈਨੂੰ ਦੱਸਦਾ, ਤੈਨੂੰ ਪੇਮੈਂਟ ਦਿੰਨਾ।
ਅੱਛਾ,
ਜੇ ਬੱਕਰਾ ਫੜ ਲਿਆ ਵੇ,
ਕੀ ਰੇਟ ਦਿੰਦੇ ਆ ਮੁਰਗਾ, ਕੀ ਰੇਟ ਦਿੰਦੇ ਆ?
ਮੁਰਗਾ ਖਾਣਾ
ਉਹ ਤੂੰ ਤਿੰਨ ਹੀ ਦੇ ਦੇ।
ਹੈਂ?
ਹਾਂ, ਹੋਰ ਸਮਾਨ ਵੀ ਲਿਆਵਾਂਗੇ।
ਅੱਛਾ, ਨਾਲ ਲਿੱਕੜ ਸੁੱਕੜ
ਹਾਂ,
ਰੁਪਈਆ ਨੂੰ 425 ਦੇ ਦੇ।
200 300 ਹੋ ਗਏ।
ਐ ਕੁੜੀਏ, 425 ਦਾ ਕੀ ਆਉਂਦਾ?
ਹੈਂ, ਸ਼ਾਬਾਸ਼, ਆਏ ਕਰ ਓਏ, ਹਲੋ।
ਇਹ ਆਪ ਖਾਣ ਨੂੰ ਫਿਰਦੇ ਆ, ਆਪ ਖਾਣ ਨੂੰ ਫਿਰਦੇ ਆ ਇਹ।
ਨਹੀਂ ਨਹੀਂ, ਚੱਲ ਕੋਈ ਚਲੋ, ਇਹਨਾਂ ਨੂੰ ਭੇਜ ਕੇ, ਇਹਨਾਂ ਨੂੰ ਭੇਜ ਦਿੰਦੇ ਆ, ਠੀਕ ਹੈ ਨਾ?
ਓਏ ਨਹੀਂ, ਪ੍ਰਾਹੁਣੇ ਨੂੰ ਲਿਆਵਾਂਗੇ।
ਲਾਲਚ ਦੇ ਕੇ ਪੈਸੇ ਚਾਚਾ ਜੀ ਤੋਂ ਫੜ ਕੇ ਲਿਆ ਯਾਰ ਦੀਆਂ। ਇਹ ਲੈ ਵੇ 1000 ਲੈ ਜਾ, ਠੀਕ ਹੈ ਨਾ?
ਉਹ ਪ੍ਰਾਹੁਣੇ,
ਉੱਥੇ ਨਾਲੇ ਬੋਤਲ ਫੜ ਲਿਆਇਓ।
ਵੱਧ ਦਿੱਤੇ ਸਾਨੂੰ।
ਆਏ ਕਰ, 200 ਉੱਤੇ ਬੂਲੀਆਂ ਮਾਲੀਆਂ ਵੀ ਨਿੱਕੜ ਸੁੱਕੜ ਲਿਆਇਓ।
ਹਾਂ, ਲਿਆ ਲਿਆ।
ਹੈਂ?
ਤੇਲੂ ਦੇ ਜਾਈ, ਤੇਲੂ ਦੇ।
ਹਾਂ, ਉਹ ਤੂੰ ਵੀ ਨਾਲ ਵਗ ਜਾ ਓਏ।
ਨਹੀਂ ਵੇ ਬਾਗਾ ਕੋ ਲੈਣਾਗਾ।
ਓਏ ਹੈਲੋ, ਤੂੰ ਵੀ ਨਾਲ ਵਗ ਜਾ, ਜਾ ਕਈ ਵਾਰੀ ਖਰਚੇ ਖੁਰਚੇ ਆ ਜਾਂਦੇ ਆ ਮੇਰੇ ਸਾਲੇ।
ਆ ਫੜ ਲਾ ਓਏ।
ਹੈਗੀਆਂ ਮੇਰੇ ਕੋਲੇ ਇੱਥੇ ਦੂਜਾ ਭੂਟੋ ਹੋਣੀਆਂ, ਕਰਨਗੇ ਮੇਰਾ ਸਵਾਗਤ।
ਤੇ ਜੀਜਾ ਚਾਹ ਹੋਰ ਲੈ ਕੇ ਆਵਾਂ
ਹੈਂ,
ਮੇਰੇ ਵਾਸਤੇ ਕੀ ਲੈ
ਚਾਹ?
ਚਾਹ ਹੋਰ ਲਿਆ ਦੇ, ਹੋਰ ਲਿਆ ਦੇ।
ਕੇ ਆਇਆ ਹੈ? ਮੇਰੇ ਵਾਸਤੇ ਕੀ ਲੈ ਕੇ ਆਇਆ?
ਤੇਰੇ ਵਾਸਤੇ ਸਾਰਾ ਕੁਝ ਹੀ ਲੈ ਕੇ ਬਚ ਗਿਆ। ਜੇ ਕਿਤੇ 5-7 ਕਿਲੋਮੀਟਰ ਪਿੰਡ ਹੋਰ ਦੂਰ ਹੁੰਦਾ, ਮੈਂ ਤਾਂ ਮੇਰਾ ਸਾਲਾ ਆਕੜ ਕੇ ਹੀ ਮਰ ਜਾਂਦਾ।
ਤੇ ਮੈਨੂੰ ਫੋਨ ਦਾ ਕਰਨ ਦਾ ਹੱਕ ਸੀ ਤੇਰਾ।
ਨਹੀਂ, ਫੋਨ ਕਿੱਥੋਂ ਕਰਦਾ, ਹੱਥ ਬਾਹਰ ਕੱਢਣਗੇ ਤੇ ਹੁਣ ਮਾੜਾ ਮੋਟਾ ਨਗੇਜ਼ ਹੈ, ਨਿਕਲ ਗਏ ਬਾਹਰ।
ਹਾਂ,
ਹੁਣ ਤਾਂ ਹੀ ਠਰਿਆ ਪਿਆ।
ਨਾ
ਹੁਣ ਤਾਂ ਗਰਮ ਗਰਮ
ਉਹ ਹੱਸਦਾ, ਉਹ ਹੱਸਦਾ।
ਜੀਜਾ ਤੂੰ ਤਾਂ ਉਹੀ ਚੁੰਪੜੀ ਜਾਨਾ ਗਾ।
ਸ਼ਰਮ ਕਰ ਲੈ ਕੋਲੇ ਬੈਠ ਕੇ।
ਹਾਂ, ਨਹੀਂ ਨਹੀਂ, ਪਤਾ ਕੀ ਗੱਲ ਹੈ ਅੱਕੋ, ਤੂੰ ਤਾਂ ਪਹਿਲੀ ਵਾਰੀ ਆਇਆ, ਸਾਡਾ ਪਿਆਰ ਚੱਲ ਰਿਹਾ ਆਫਟਰ ਆਲ। ਪਹਿਲਾਂ ਮੈਂ ਇਹਦਾ ਕਰਕੇ ਹੀ ਸਹੁਰੀ ਆਉਣਾ। ਹਾਂ, ਭੂਟੋ ਗੱਲ ਸੁਣ ਲੈ ਇੱਕ।
ਅੱਛਾ
ਇਹ ਮੀਟ ਬੂਟ ਜਿਵੇਂ ਦਾਰੂ ਪੀ ਕੇ ਲਲਕਾਰੇ ਮਾਰਨੇ, ਠੀਕ ਹੈ।
ਨਹੀਂ ਨਹੀਂ, ਇਹਨਾਂ ਦੇ ਗੁਆਂਢੀਆਂ ਦਾ ਵਿਆਹ ਹੈਗਾ, ਕਹਿਣਗੇ ਇਹਨਾਂ ਦਾ ਪ੍ਰਾਹੁਣਾ ਜਲੂਸ ਕੱਢਦਾ ਹੈਗਾ।
ਲੈ ਪ੍ਰਾਹੁਣਾ, ਮੈਂ ਤਾਂ ਪ੍ਰਾਹੁਣਾ ਉਹਨਾਂ ਨੂੰ ਪਤਾ ਸਾਰੇ ਪਿੰਡ ਨੂੰ, ਠੀਕ ਹੈ। ਇੱਕ ਪ੍ਰਾਹੁਣੇ ਉਹ ਹੁੰਦੇ ਆ, ਇੱਕ ਪ੍ਰਾਹੁਣੇ ਉਹ ਹੁੰਦੇ ਆ ਜਿਹੜੇ 6 ਮਹੀਨਿਆਂ ਬਾਅਦ ਸਹੁਰੀ ਜਾਂਦੇ ਆ।
ਨਹੀਂ, ਲਲਕਰਾ ਨਹੀਂ ਮਾਰਨਾ, ਠੀਕ ਆ?
ਇੱਕ ਮੇਰੇ ਵਰਗੇ ਪ੍ਰਾਹੁਣੇ ਬੇਸ਼ਰਮ ਹੁੰਦੇ ਆ ਜਿਹੜੇ ਦੂਜੇ ਦਿਨ ਹੀ ਤੁਰੇ ਰਹਿੰਦੇ ਆ। ਸੋ ਬੇਸ਼ਰਮਾਂ ਦੀ ਲਿਸਟ 'ਚ ਆਉਂਦੇ ਆ, ਆਪਾਂ ਨੂੰ ਕੋਈ ਚੱਕਰ ਨਹੀਂ। ਜੇ ਗਵੈਂਡੀਆਂ ਤੇ ਦੋ ਛਿੱਤਰ ਲਾ ਲੈਣਗੇ ਫਿਰ ਆਪਣਾ ਕੀ ਘਾਹ ਜੂ ਬੂਟ, ਕੁਛ ਨਹੀਂ ਘਾਹ, ਠੀਕ ਹੈ। ਇੱਕ ਚਾਹ ਹੋਰ ਬਣਾ ਕੇ ਲਿਆ ਲੈਚੀਆਂ ਪਾ ਕੇ, ਠੀਕ ਹੈ, ਮਾੜਾ ਜਿਹਾ ਲਿਆ ਪਾ ਕੇ ਤੇਰਾ।
ਨਹੀਂ, ਲੌਂਗ ਵੀ ਪਾਲੀ ਚੰਗਾ, ਦੋ ਕੁ ਲੌਂਗ ਪਾਲੀ ਤੇ ਆਦਾ ਪਾਲੀ।
ਨਹੀਂ ਲੌਂਗ ਪਾ ਲਈ ਹੈ। ਹਾਂ ਭੂਟੋ, ਮੈਂ ਤਾਂ ਕਹਿੰਦਾ ਭੱਜ ਚੱਲਦੇ ਆ ਦੋਨੇ ਜਾਣੇ, ਠੀਕ ਹੈ ਨਾ। ਹੈ ਤੇ ਫੇਰ ਉਹ ਆ ਲਾ ਦੀ ਅੱਕੋ ਇੱਥੇ ਰਹਿ ਪਊਗੀ, ਆਪਾਂ ਸ਼ਿਮਲੇ ਚੱਲਦੇ ਆ, ਹਨਾ।
ਨਹੀਂ ਤੇ ਇਹਨਾਂ ਦੀ ਰੋਟੀ ਟੱਕ ਕੌਣ ਬਣਾਊ ਫਿਰ? ਨਹੀਂ
ਹਾਂ ਗੱਲ ਤਾਂ ਹੈ ਨੀ, ਸਨੋ ਜਿਹੜੀ ਬਰਫ਼ ਦੇ ਉੱਤੇ ਲੇਟਾਂਗੇ।
ਨਾ, ਸਿਮਲੇ ਤਾਂ ਪਹਿਲਾਂ ਹੀ ਠੰਡ ਆ ਗਈ ਤੇ ਸਿਮਲੇ ਉੱਥੇ ਜਾ ਕੇ ਕੀ ਕਰਾਂਗੇ?
ਹਾਂ ਹੈਂ ਹਾਂ ਰਾਜਸਥਾਨ ਤਾਂ ਬਾਹਲੀ ਠੰਡ ਹੈ, ਰੇਤਾ ਠਰ ਜਾਂਦਾ ਜਿੱਥੇ ਤੂੰ ਕਹੇ, ਸਾਰੀ ਪ੍ਰਿਥਵੀ ਤੇ ਜਿੱਥੇ ਕਹੇ, ਠੀਕ ਹੈ ਨਾ।
ਹੈ ਆਪਾਂ ਰਾਜਸਥਾਨ ਚੱਲੀਏ, ਰਾਜਸਥਾਨ ਜਾਣਾ, ਉੱਥੇ ਊਠਾਂ ਤੇ ਬਹਿ ਕੇ। ਹੈ
ਇਹ ਤਾਂ ਮੇਰੀ ਗੱਲ ਸੁਣ, ਤੂੰ ਲੈ ਕੇ ਤੈਨੂੰ ਉੱਡ ਜੂ, ਇੱਕ ਵਾਰੀ ਹਾਂ ਕਰ, ਠੀਕ ਹੈ ਨਾ। ਜੇ ਕੋਈ ਤੇਰੀ ਮਾਂ ਦਾ ਸੋਨਾ ਛਾਣਾ ਪਿਆ ਨਾਲ ਚੱਕ ਲਈ, ਪੈਸੇ ਹੈ ਨਹੀਂ ਮੇਰੇ ਕੋਲ, ਰੁਪਈਆ 3500 ਹੀ ਹੈ। ਭੂਟ ਭੂਟ ਨੀ ਭੂਟ, ਅੱਜ ਦਾ ਬਚਿਆ ਕਈ ਵਾਰੀ ਬਚੂ ਭੂਟ।
ਕੋਈ ਨਾ, ਹੁਣ ਚੁੱਲ੍ਹੇ 'ਚ ਅੱਗ ਮਚਾਉਣਾ ਤੇ ਉੱਥੇ ਬਹਿਨੇ ਆਪਾਂ ਤੇ।
ਹਾਂ ਭੂਟ, ਤੂੰ ਫੇਰ ਲਵਲੀ ਲਾਉਂਦਾ ਲੱਗਦੀ ਆ ਮੇਰੇ ਤੇ, ਨਿੱਖਰਦੀ ਤੁਰੀ ਆਉਣੀ ਆ, ਨਿੱਖਰਦੀ ਤੁਰੀ ਆਉਣੀ ਆ ਤੂੰ।
ਹਾਂ, ਉਹ ਨੀ ਜਿਹੜੀ ਪੰਜ ਵਾਲੀ ਪਾਉਂਡਸ ਦੀ ਲਾਉਂਦੀ ਆ, ਉਹ ਲਾਉਣੀ ਆ ਮੈਂ।
ਅੱਛਾ ਪਾਉਂਡ ਸੁਣਾਉਣਾ ਆਉਣੀ ਆ ਤੂੰ ਹੈਂ,
ਹੈ ਪੰਜ ਵਾਲੀ
ਲੈ ਜੀਜਾ ਚਾਚਾ ਫੜੀ ਛੇਤੀ ਕਰਾ ਚਾਹ, ਗਰਮ ਗਰਮ ਚਾਹ ਵੀ ਪੀ ਲੈ, ਪੀ ਲੈ ਪੀ ਲੈ ਪੀ ਲੈ।
ਪੰਜਾਂ ਵਾਲੀ ਆਸਾਂ। ਹਾਂ ਹਾਂ ਤੱਤੀ ਆ।
ਪੀਲਾ ਪੀਲਾ, ਲੌਂਗ ਇਲਾਇਚੀਆਂ ਆਦਾ ਉਦਾ ਸਾਰਾ ਪਾਇਆ ਵਿਆ, ਸਾਰਾ ਪਾਣਾ ਸੀ ਨਾ।
ਤੇ ਮੈਂ ਕਰਦੀ ਆ, ਮੈਂ ਚੁੱਲ੍ਹੇ 'ਚ ਅੱਗ ਮਚਾਉਣੀ ਆ।
ਤੂੰ ਅੱਗ ਬਚਾ ਲੈ, ਅੱਗ ਬਚਾ ਲੈ।
ਚੱਲ ਮਚਾ ਫਿਰ ਅੱਗ।
ਠੀਕ ਹੈ, ਪਿਆ ਦੇ ਚਾਹ।
ਹਾਂ ਬੂਟ, ਮੇਰੀ ਗੱਲ ਸੁਣ, ਪਾਉਂਡ ਦੀ ਡੱਬੀ ਮੈਨੂੰ ਵੀ ਲਿਆ ਕੇ ਦੇ, ਠੀਕ ਹੈ ਨਾ।
ਮੇਰੀ ਗੱਲ ਸੁਣ, ਲਿਆ ਦੂੰਗੀ
ਹਾਂ ਬਿਜ਼ਨਸ is business.
ਤੈਨੂੰ ਵਾਲੇ ਤੇ ਟਰਾਈ ਟਰੂਈ ਨਾ ਮਾਰੀ ਚੰਗਾ।
ਛੱਡਿਆ ਕਰ, ਕਮਾਲ ਦੀ ਗੱਲ ਕਰਦੀ।
ਝਾਕੀ ਤਾਂ ਜਾਂਦਾ ਸੀ ਹੁਣ,
ਇਹ ਝਾਕੀ ਕੀ ਜਾਂਦਾ, ਇੱਕ ਪਾਸੇ 9 11 ਖੜਾ ਹੋਵੇ, ਇੱਕ ਪਾਸੇ 25 11 ਹੋਵੇ, ਬੰਦਾ 9 11 ਤੇ ਬੈਠੇ 25 11 ਤੇ ਬੈਠੇ ਮਾਰਦੀ ਸੁੱਟ ਨਹੀਂ।
ਆਏਂ ਤਾਂ ਕਰੀ ਜਾਂਦਾ ਸੀ ਹੁਣ ਆਏ।
ਤੈਨੂੰ ਇਹਨਾਂ ਗੱਲਾਂ ਬਾਰੇ ਤਾਂ ਪਤਾ।
ਮੈਂ ਨਾਟ ਗਿਆ ਨਾ
ਤੂੰ 9 11, ਠੀਕ ਹੈ ਨਾ, ਚਾਚਾ ਜੀ ਸਿਆਣਾ 9 11, ਠੀਕ ਹੈ ਨਾ। ਇੱਕ ਗੱਲ ਆ ਫੂਟੋ, ਜਿੱਦੇ ਦਾ ਜਿੱਦੇ ਦਾ ਚਾਚਾ ਸਾਨੂੰ ਸਨਮਾਨ ਨਹੀਂ ਕਰਿਆ ਗਾ, ਚਾਚਾ ਸਿਉਂ ਦੀ ਪਿੱਠ ਸੁਣਦੀ ਹੈ।
ਤੇ
ਚਾਚਾ ਸਿਉਂ ਕਹਿੰਦਾ ਕਰਨੈਲ ਇਹ ਤੇਰਾ, ਠੀਕ ਹੈ ਨਾ। ਮੈਂ ਟਰੈਕਟਰ ਤੇ ਆਉਣਾ ਸੀਗਾ ਸਹੁਰੀ ਉਹ।
ਹੁਣ ਜੀਜਾ ਮੇਰੀ ਗੱਲ ਸੁਣੀ, ਮੈਂ ਨਾਟ ਗਿਆ ਨਾ।
ਹਾਂ ਮੇਰੇ ਸਾਲੇ ਦੀ ਛੁੱਡਲ ਜਨਾਨੀ ਨੀ, ਮੇਰੇ ਸ਼ਾਰਕੜੀਏ, ਤੂੰ ਤਾਂ ਫੋਰਚੂਨਰ ਹੈ, 24 ਮਾਡਲ, 24 ਮਾਡਲ ਹੈ ਤੂੰ ਤਾਂ।
ਹਾਂ ਆਈ
ਮੇਰੇ ਜਦੋਂ ਤੂੰ ਰੋਡ ਤੇ ਜਾਂਦੀ ਆ ਨਾ, ਤੇਰੇ ਫਿਰ ਜਦੋਂ ਤੁਰਦੀ ਐ ਲੱਗਦਾ ਵੀ ਫੋਰਚੂਨਰ 90 ਦੀ ਸਪੀਡ ਤੇ ਜਾ ਰਹੀ।
ਤੇ ਫਿਰ ਮੈਂ ਨਿਊ ਲਾਂਚ ਹੋਈਆਂ ਹੈ ਹੁਣ ਹੈ 24 ਮਾਡਲ।
ਹਾਂ ਹਾਂ, ਉਹ ਤੇਰੀ ਭੂਆ ਦੀ ਕੁੜੀ ਤਾਂ ਪੁਰਾਣੀ ਫੋਰਚੂਨਰ ਹੈ ਜਿਹੜੀ ਪਹਿਲਾਂ ਹੀ ਨਹੀਂ ਸੀ ਲੋਕ ਮਾਡਲ, ਉਹ ਹੈ ਤੂੰ 24 ਮਾਡਲ।
ਤੇਰੇ ਮੂੰਹ ਤੇ ਨਾ ਕੋਈ ਨਹੀਂ,
ਨਹੀਂ ਨਹੀਂ ਆਏ ਕਿ ਮੈਂ ਕਹਿ ਦੂੰਗਾ, ਠੀਕ ਹੈ ਨਾ, ਸਾਰੇ ਜਾਣ।
ਅਗਲੀ ਗੁੱਸਾ ਕਰ ਦੇਗਾ ਫਿਰ, ਕਹਿਣਗੇ ਪ੍ਰਾਹੁਣਾ ਆਏ ਕਹਿੰਦਾ ਹਨਾ
ਉਹ ਨਹੀਂ ਉਹਦੇ ਕੋਲ ਕੀ ਆਏ ਕਿ ਮੈਂ ਕਹਿੰਦੇ ਪ੍ਰਾਹੁਣਾ ਕੁਛ ਨਹੀਂ ਕਹਿੰਦਾ, ਸਾਰਿਆਂ ਨੂੰ ਪਤਾ ਵੀ ਆਫਟਰ।
ਕਿਆ ਆਪਣੇ ਤਾਂ ਹਾਸੀਆਂ ਖੇਡੀਆਂ ਨੇਗੀਆਂ।
ਹਾਂ ਇਹ ਹੈ ਭੂਟ ਭੂਟ ਕਹਿਣ ਨੂੰ ਕੋਈ ਮਰਜ਼ੀ ਜਿਵੇਂ ਮਰਜ਼ੀ ਕਹੀ ਜਾਵੇ, ਚਾਹ ਬਾਹਲੀ ਸਵਾਦ ਬਣਾਈ ਆ ਵੀ ਬੜੇ ਚਿਰ ਬਾਅਦ ਇਹੋ ਜਿਹੀ ਚਾਹ ਪੀਤੀ ਆ।
ਹਾਂ ਤੂੰ ਹੁਣ ਉਹਦੀ ਮੂੰਹ ਤੇ ਤਾਰੀਫ ਕਰੀ ਜਾਂਦਾ ਤੇ ਪਿੱਠ ਪਿੱਛੇ ਤਾਂ ਕਹਿਣਾ ਹੀ ਆ ਵੀ ਵਧੀਆ ਗਈ ਉਹ।
ਵਾਹ
ਉਹ ਚਾਹ ਦੀ ਤਾਰੀਫ ਕਰਨ ਉਹਦੀ ਕਾਹਦੀ ਤਾਰੀਫ ਹੋਊ?
ਹਾਂ, ਮੈਂ ਨਹੀਂ ਗਈ। ਹਾਂ, ਕਿਉਂ?
ਨਹੀਂ ਨਹੀਂ, ਇਹ ਤਾਂ ਬੇਕਾਰ ਚਾਹ, ਚਾਹ ਵਧੀਆ ਨਹੀਂ ਹੈ, ਲਿਆ ਪਈ ਹੈ, ਠੀਕ ਹੈ, ਠੀਕ ਹੈ ਨਾ?
ਮੈਂ ਨਹੀਂ ਗਈ। ਤੇ ਡੋਲ ਨਾ ਦਈ ਹੁਣ ਇੱਥੇ।
ਨਹੀਂ ਡੋਲਦਾ ਨਹੀਂ। ਤੇਰੇ ਨਾਲ ਮੇਰਾ ਸੰਸਾਰ ਹੱਸ ਰਿਹਾ, ਤੇਰੇ ਨਾਲ ਮੇਰਾ ਜੱਗ ਹੱਸ ਰਿਹਾ। ਭੂਟੋ, ਜਦੋਂ ਇਤਿਹਾਸ ਛਪਣਗੇ ਨਾ, ਉਦੋਂ ਤੇਰੇ ਜਿਵੇਂ ਮਿਰਜ਼ਾ ਸਾਹਿਬਾਂ ਦੀਆਂ ਰਚਨਾ ਤੇ ਕਿੱਸੇ ਛਪਦੇ ਆ, ਆਪਾਂ ਵੀ ਕੁਛ ਵੱਖਰਾ ਕਰਕੇ ਮਰਾਂਗੇ ਦੋਨੇ ਮੇਰੇ ਸਾਲੇ ਕਿੱਸੇ ਛਪਣਗੇ।
ਭੂਤ ਤੇ ਕੈਲਾ ਹਨਾ, ਭੂਤ ਤੇ ਕੈਲਾ।
ਹਾਂ, ਭੂਟੋ ਤੇ ਕੈਲਾ। ਹਾਏ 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 ਭੂਟੋ, ਜੇ ਕਿਤੇ ਤੇਰਾ ਪਿਓ ਮੇਰੇ ਨਾਲ ਤੋਰ ਦੇ। ਹਾ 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 ਹਾ।
ਕੋਈ ਨਾ, ਪੁੱਛ ਲਾਂਗੇ ਉਹਨੂੰ, ਹੁਣ ਤਾਂ ਕੰਮ ਗਿਆ ਹੋਇਆ।
ਹਾਂ, ਬਸ ਲਈ ਹਨਾ। ਮਾੜਾ ਜਿਹਾ ਅੰਦਰ ਚੱਲੀਏ।
ਮੈਂ ਨਹੀਂ ਗਈ। ਹਾਂ,
ਉਹ ਕਹਿੰਦਾ ਸੀਗਾ ਵੀ ਠੰਡ ਆ, ਉਹ ਕਹਿੰਦਾ ਸੀਗਾ ਮਾੜਾ ਜਿਹਾ ਹੂੰ, ਠੀਕ ਆ ਨਾ?
ਚੱਲੀਏ ਚੱਲੀਏ, ਮੂਹਰੇ ਚੱਲੀਏ।
ਹਾਂ, ਚੱਲੇ ਮੂਹਰੇ ਚਲੋ, ਇਹ ਹੈ, ਚਲੋ, ਇਹ ਹੈ, ਬਚ ਗਏ ਫੁੱਟ, ਬਚ ਗਏ, ਬਚ ਗਏ। ਇਹ ਠਾ ਮੈਨੂੰ ਮਾੜਾ ਜਿਹਾ ਠਾ।
ਚੱਲ ਹੁਣ ਠੀਕ ਆ ਤੂੰ?
ਹਾਏ ਹਾਏ ਹਾਏ, ਠੀਕ ਆ ਹੁਣ ਮੈਂ ਠੀਕ ਹੈ, ਠੀਕ ਹੈ ਨਾ? ਇਹ ਹੈ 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 ਹੈ, ਆ ਜਾ, ਹੈ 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 ਬੂਟ, ਬੇਫਿਕਰ ਹੋ ਜਾ, ਅਕਸਰ ਨੂੰ ਸਟੀਲ ਹੈੱਡ ਬਾਡੀ ਹੈ।
ਹੌਲੀ ਚੜੀ ਪੌੜੀ ਚੰਗਾ। ਬੰਦਾ ਟੋਪੀ ਲੈ ਕੇ ਆਉਂਦਾ ਸਿਰ ਤੇ ਮੋੜਾ।
ਉਹ ਟੋਪੀ ਕਿੱਥੇ, ਪੱਗਾਂ ਦਾ ਮੁਕਾਬਲਾ ਟੋਪੀਆਂ ਕਿੱਥੇ ਕਰਨਗੀਆਂ? ਹਾਏ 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 ਭੂਟੋ, ਅੱਗ ਤਾਂ ਮੈਨੂੰ ਐਂ ਕਹਿੰਦੀ ਆ ਮੇਰੇ ਉੱਤੇ ਬਹਿ ਜਾ।
ਗੱਲ ਤਾਂ ਤੇਰੀ ਸਹੀ ਆ। ਨਹੀਂ ਵੇ, ਪਹਿਲਾਂ ਉਹਨਾਂ ਨੇ ਭੱਠੀ ਲਾਤੀ ਤੇ ਹੁਣ ਨਾ ਬਹਿ ਜੀਆਂ ਉਹਦੇ ਉੱਪਰ।
ਹਾਏ ਨਹੀਂ, ਹੋਰ ਕੀ ਕਰਾਂ? ਨਹੀਂ ਮੈਂ ਠਰ ਗਿਆ, ਨਹੀਂ ਮੈਨੂੰ ਠਾਰੀਆਂ ਚੜ ਗਈਆਂ।
ਅੱਕਾ ਵਿਚਾੜੀ।
ਮਚਾਰੀ ਅੱਗ ਜੀ ਤੇ ਬਹਿ ਜਾ, ਸੇਕ ਲੈ।
ਹਾਏ ਹਾਏ ਹਾਏ, ਨਹੀਂ ਚਾਦਰਾ ਚੱਕ ਮਾੜੇ ਜਿਹੇ ਚਿੱਤੜਾਂ ਨੂੰ।
ਚੱਲ ਬਹਿ ਜਾ।
ਇੱਥੇ ਬਹਿ ਜਾ ਜੀਜਾ।
ਓ ਬੈਨਾ ਬੂਟ ਬੈਨਾ ਬੂਟ ਨੀ ਬੂਟੋ, ਆਏ ਹਾਏ ਹਾਏ, ਚੱਕੀ ਚਾਦਰਾ ਨੀ ਚਿੱਤੜਾਂ ਨੂੰ ਲਵਾਵਾਂ ਸੇਕੇ, ਪਾਸੇ ਹੋ ਜਾ।
ਇੱਥੇ ਬਹਿ ਜਾ, ਇੱਧਰ ਇੱਧਰ ਬਹਿ ਜਾ ਵਿਚਾਲੇ। ਹਾਂ, ਹੋਏ ਵੇ, ਪਹਿਲਾਂ ਲੱਗ ਇੱਧਰ ਰਹਿਣ ਦੇ ਤੂੰ।
ਨੀ ਨੀ ਮੈਂ ਠਰਿਆ ਪਿਆ, ਮੈਨੂੰ ਅੱਗ ਕੁਛ ਨਹੀਂ ਕਹਿੰਦੀ।
ਜੀਜਾ ਗੱਲਾਂ ਕਹੀਆਂ ਜਾਂ ਕਰਦਾ।
ਹਾਏ ਵੇ, ਖੜ ਜਾ, ਖੜ, ਲੱਛਣ ਕਰੀ ਜਾਂਦਾ ਇੱਥੇ।
ਨੀ ਨਹੀਂ, ਨੀ ਨਹੀਂ, ਨੀ ਕੁਛ ਨਹੀਂ ਹੁੰਦਾ। ਉਹ ਮੈਂ ਠਰਿਆ ਪਿਆ ਨੀ ਬੂਟੋ, ਮੈਨੂੰ ਟੱਟੀ ਟੈਪ ਬੈਠਣ ਦੇ, ਨਹੀਂ ਲੱਗਦੀ।
ਹਾਏ ਵੇ, ਹਾਏ ਵੇ, ਅੱਗ ਲੱਗ ਜੂ। ਹਾਏ ਵੇ, ਵੇ ਲੱਗ ਜੂ, ਇੱਧਰ ਹੋ ਜਾ ਵੇ।
ਹਾਂ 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 ਹਾਂ, ਨਹੀਂ ਕੁਛ ਨਹੀਂ ਹੁੰਦਾ, ਨਹੀਂ ਨਹੀਂ ਲੈਣ ਦੇ ਸੇਕਾ ਨਹੀਂ।
ਵੇ ਬਾਲ ਮੱਚ ਗਏ।
ਹਾਏ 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 ਹਾਏ,
ਹਾਏ ਵੇ, ਲੱਛਣ ਹੀ ਕਰੀ ਜਾਂਦਾ ਇਹ। ਇੱਧਰ ਭਾਈ ਉਹਦੇ ਪਿੰਡ ਹੀ ਵਗ ਜਾ। ਹਾਂ,
ਚੜ ਗਿਆ ਚਿਆ ਨਹੀਂ ਹੁਣ ਮੇਰਾ ਸਾਲਾ, ਠੀਕ ਹੈ ਨਾ?
ਜਲੂਸ ਕੱਢੇ ਜਾਂਦਾਗਾ।
ਫਿਰ ਨਹੀਂ ਪੈਟਰੋਲ ਇੰਜਣ ਵਾਂਗੂ ਉੱਠਦਾ ਤੇਰਾ ਜੀਜਾ, ਅੱਗ ਕਿਵੇਂ ਲੱਗੂ?
ਨਾ ਫਿਰ ਅੱਗ ਲੱਗ ਗਈ ਫੇਰ ਜ਼ਿੰਮੇਦਾਰ ਕੌਣ ਆ? ਅਸੀਂ ਆ।
ਉਹ ਮੇਰੀ ਗੱਲ ਸੁਣ, ਸੇਕਾ ਜਿਹਾ ਲੱਗ ਗਿਆ, ਹੁਣ ਮੈਨੂੰ ਠੰਡ ਨਹੀਂ ਲੱਗ ਰਹੀ, ਠੀਕ ਹੈ ਨਾ?
ਹਾਂ,
ਇਹ ਇੱਕ ਵਾਰੀ ਹੋਰ ਬਹਿਣ ਦੇ ਭੂਟੋ।
ਨਹੀਂ, ਮੇਰੀ ਗੱਲ ਸੁਣ ਵੇ, ਨਾ ਆਏ ਨਾ ਕਰ, ਨਾ ਇੱਥੇ ਆਏ ਨਾ ਕਰ ਵੇ, ਅੱਗ ਲੱਗ ਜੂ।
ਉਹ ਲੈ ਗੱਲ ਸੁਣ, ਹੈ ਹੈ ਹੈ, ਹਾਂ ਹਾਂ, ਨਹੀਂ ਨਹੀਂ ਲੱਗਦੀ। ਇਹ ਮੇਰੇ ਸਾਲੇ ਦੀ ਸਟੀਲ ਹੈੱਡ ਬਾਡੀ, 8 ਦਾ ਇੰਜਣ ਹੁੰਦਾ ਸੀ ਪਹਿਲਾਂ, ਉਹਨੂੰ ਜਦੋਂ ਸਟਾਰਟ ਕਰਦੇ ਨਾ ਠੱਕ ਠੱਕ ਠੱਕ, ਬਸ ਹੁਣੇ ਸਟਾਰਟ ਹੋ ਗਿਆ। ਪਲੀਤਾ ਲਾ ਲੈਣ ਦੇ, ਪਲੀਤਾ ਲਾ ਲੈਣ ਦੇ ਮੈਨੂੰ।
ਨਹੀਂ ਨਹੀਂ, ਰਹਿਣ ਦੇ।
ਨਹੀਂ ਨਹੀਂ
ਜੇ ਮੈਨੂੰ ਐ ਪਤਾ ਤਾਂ ਮੈਂ
ਨਹੀਂ
ਮੇਰੇ ਸਾਰ
ਅੱਗ ਨਹੀਂ
ਜੀਜਾ।
ਕੱਢ ਗਏ ਨਹੀਂ।
ਮਚਾਉਂਦੀ।
ਹਾਏ ਵੇ,
ਯਾ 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 ਹਾਂ ਹਾਂ ਹਾਂ, ਭੂਟੋ ਖੜ ਕੇ ਦੇਖ ਤੂੰ।
ਵੇ ਕਿਉਂ ਜਲੂਸ ਕੱਢਦਾ? ਉੱਤਰ ਆ, ਥੱਲੇ ਉੱਤਰ, ਥੱਲੇ ਉੱਤਰ, ਚੱਲ।
ਹਾਂ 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 ਹਾਂ, ਨਹੀਂ ਨਹੀਂ
ਜੀਜਾ ਮੰਨਿਆ ਕਰ, ਥੱਲੇ
ਚੁੱਲ੍ਹੇ
ਖੜਨ ਨਹੀਂ
ਚੱਲ, ਥੱਲੇ।
ਦਾ ਨਹੀਂ ਚੜਦੇ ਹੁੰਦੇਗੇ।
ਮੇਰਾ ਸਾਲਾ, ਹੁਣ ਤਾਂ ਮੈਂ ਭਮੀਰੀ ਵਾਂਗੂ ਪਿੰਡ ਤੋਂ ਦਾ ਗੇੜਾ ਲਾ ਦੂੰ। ਹਾਂ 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 ਭੂਟੋ, ਹਾਂ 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 ਹਾਂ, ਨਹੀਂ ਭੂਟ, ਗੱਲ ਤਾਂ ਸੁਣ ਲਿਆ ਮੇਰੀ, ਠੀਕ ਹੈ ਨਾ?
ਟੁੱਟ ਪੈਣੇ, ਉਹ ਵੀ ਨਹੀਂ ਆਏ ਹੈਗੇ। ਚੱਲ ਇੱਧਰ ਆ ਜਾ ਵਿਚਾਲੇ, ਇੱਥੇ ਆ ਜਾ, ਇੱਥੇ ਬਹਿ ਜਾ, ਚੱਲ।
ਆਫਟਰ ਆਲ ਅੱਧਾ ਕੁ ਮੈਂ ਠਰ ਗਿਆ, ਅੱਧਾ ਕੁ ਥੋੜਾ ਜਿਹਾ ਠੀਕ ਹੋਇਆ ਰਜਾਈਆਂ ਤੇ ਗੈਸ ਨਾਲ।
ਹਾਂ
ਸਾਡੇ ਕੋਟ ਦੁੰਨੇ ਦੇ ਬਜ਼ੁਰਗਾਂ ਦੀ ਇੱਕੋ ਹੀ ਗੱਲ ਸਿਖਲਾਈ ਕਰੀ ਹੈ।
ਵੇ ਕੀ?
ਇੱਕ ਤਾਂ ਉਹ ਕਹਿੰਦੇ ਗੱਲ ਗੱਲ ਤੇ ਕੱਢੋ ਗਾਲ, ਠੀਕ ਹੈ ਨਾ? ਸਾਡੇ ਜਿਹਦੇ ਮਰਜ਼ੀ ਜਾ ਵੜਾ, ਕੋਈ ਧੀ ਭੈਣ ਨਹੀਂ ਦੇਖਦੇ, ਗਾਲ ਠੋਕਦੇ। ਗੱਲ ਸੁਣ ਲੈ,
ਹਾਂ ਬੋਲ।
ਜੀਜਾ ਗੱਲਾਂ ਕਹੀਆਂ ਜਾਂ ਕਰਦਾ ਗਾ।
ਸਾਡੇ ਪਿੰਡ ਦੀ ਗੱਲ ਸੁਣ ਰਿਹਾ, ਇੱਕੋ ਗੱਲ ਸੁਣ ਲਓ ਮੇਰੀ।
ਦੂਜੀ ਗੱਲ ਕਹਿੰਦੇ ਜੇ ਸੇਕਾ ਚੜ ਜੇ, ਚੁੱਲ੍ਹੇ 'ਚ ਅੱਗ ਮਚਾ ਕੇ ਚੁੱਲ੍ਹੇ ਦੇ ਉੱਤੇ ਖੜੇ ਹੋ ਜਾਓ, ਥੱਲਿਓਂ ਸੇਕਾ ਚੱਲੂ, ਮੂੰਹ ਥਾਣੀ ਭਾਫਾਂ ਨਿਕਲਣਗੀਆਂ। ਤੂੰ ਵੇਹਦੀ ਜਾ, ਮੈਨੂੰ ਇੱਕ ਵਾਰੀ ਸੇਕਾ ਲੈ ਲੈਣ ਦੇ।
ਨਹੀਂ, ਮੈਂ ਨਹੀਂ ਚੜ੍ਹਨ ਦਿੰਦੀ ਤੈਨੂੰ, ਮੈਂ ਨਹੀਂ ਚੜ੍ਹਨ ਦਿੰਦੀ।
ਨਹੀਂ ਨਹੀਂ, ਤੂੰ ਕਿਆ ਨਹੀਂ ਚੜ੍ਹਨ ਦਿੰਦੀ? ਮੈਂ ਤਾਂ ਠਰਿਆ, ਮੈਂ ਤਾਂ ਠੰਡ ਨਾਲ ਮਰ,
ਹਾਂ ਹਾਂ
ਘਰੇ ਕੋਈ ਨਹੀਂ ਹੈਗਾ ਜੀਜਾ, ਇੱਥੇ ਸਾਨੂੰ ਔਖਾ ਹੋ ਜਾਊਗਾ।
ਠੀਕ ਹੈ ਨਾ? ਇਹ ਕੁਛ ਨਹੀਂ ਹੁੰਦਾ, ਬੇਫਿਕਰ, ਓਏ
ਹਾਂ, ਸਾਨੂੰ ਬੇਵਤਾ ਸੇਵੇਂਗਾ।
ਹੋਰ ਕੀ,
ਬੇਫਿਕਰ ਜਾ, ਕੋ ਐ ਨਾ ਕਰੋ, ਮੇਰੀ ਗੱਲ ਸੁਣ, ਮੈਨੂੰ ਕੁਛ ਨਹੀਂ ਹੁੰਦਾ। ਇਹ ਸਟੀਲ ਹੈਡ ਬਾਡੀ ਹੈ, ਇਹਨੂੰ ਪਲੀਤਾ ਤਾਂ ਲਾਉਣਾ ਪਊ,
ਤੂੰ ਦੀਦੀ ਐ ਕਰੇ ਨੂੰ ਪਰਜਾਈ ਚ ਲੈ ਕੇ ਚੱਲਦੇ ਆਂ।
ਤੂੰ ਇੱਥੋਂ ਵਾਲਾ ਹੈ ਨਹੀਂ
ਪਲੀਤਾ ਤਾਂ ਲਾਉਣਾ ਪੈਣਾ ਫੂਟੋ, ਪਲੀਤੇ ਬਿਨਾਂ ਇੰਜਣ ਸਟਾਰਟ ਨਹੀਂ ਹੋਣਾ। ਜੇ ਫੂਟੋ ਗੱਲ ਤਾਂ ਸੁਣ ਲੈ, ਜੇ ਕਿਤੇ ਇੰਜਣ ਸਟਾਰਟ ਹੋ ਗਿਆ ਫਿਰ ਤੁਸੀਂ ਮੋਢਿਆਂ ਤੇ ਬਹਿ ਜਾਓ, ਦੋਨਾਂ ਨੂੰ ਲੈ ਕੇ ਉੱਡ ਜੂ।
ਨਾ, ਹੁਣ ਸਾਡੀ ਨਹੀਂ ਮੰਨਣੀ।
ਜੀਜਾ ਗੱਲਾਂ ਕਹੀਆਂ ਜਾਂ ਕਰਦਾ।
ਏ ਯਾਰ ਅੱਗੇ ਨੂੰ ਮੇਰਾ ਕਿੰਨਾ ਫਰਕ ਹੈ, ਅੱਗੇ ਮੈਂ ਠਰ ਹੈਂ, ਕੋਈ
ਸੇਕ ਲੈਣ ਦੇ, ਆਪਾਂ ਨੂੰ ਕੀ ਹੈਗਾ। ਹਾਂ,
ਹਾਂ,
ਨਹੀਂ, ਮਾੜਾ ਜਿਹਾ ਸੇਕਾ ਲੈ ਲੈਣ ਦੇ, ਆਏ ਨਾ ਕਰ ਸਾਲੀਏ ਨਹੀਂ ਅੱਧੇ ਘਰ ਵਾਲੀਏ, ਫੁੱਟ ਫੁੱਟ ਸਾਲੀਏ ਨੀ ਸਾਲੀਏ ਨੀ ਸੋਹਣੀਏ ਨੀ ਵਾਲੀਏ, ਛਾਲੀਏ ਨੀ
ਵੇ ਰਹਿਣ ਦੇ ਵੇ, ਮੱਚ ਜਾਏਗਾ, ਮੱਚ ਜਾਏਗਾ। ਹਾਂ, ਲੱਛਣ
ਜੀਜਾ ਤਾਂ ਗਾਣੇ
ਛਾਲੀਏ
ਦੇਖ ਲੈ ਇਹਦੇ।
ਗਾਉਂਦਾ ਲੈ।
ਛਾਲੀਏ ਨੀ ਛਾਲੀਏ ਨੀ ਛੋੜੀਏ ਨੀ ਵਾਲੀਏ। ਇੱਕ ਸੇਕਾ ਲੈ ਲੈਣ ਦੇ, ਮਾੜੀ ਜਿਹੀ ਅੱਗ ਮਚਾ ਕੋ, ਅੱਗ ਮਚਾ।
ਫੇਰ ਜੀਜਾ ਮੰਨ ਲੈ,
ਨੀ ਕੁਛ ਨਹੀਂ ਹੁੰਦਾ, ਅੱਗ ਮਚਾ ਤੂੰ।
ਲੈ ਅੱਗ ਤਾਂ ਮਚਾ ਦਿੰਦੀ ਆਂ, ਅੱਗ ਦਾ ਖੜਾ
ਮੱਚੀ ਜਾਂਦੀ ਹੈਗੀ।
ਨਹੀਂ ਅੱਗ ਮਚਾ, ਲਾਟ ਡਿੱਗਣ ਦੇ, ਲਾਟ ਮੇਰੇ ਸਾਲੀ ਲੱਤਾਂ ਦੇ ਸੰਨ ਚ ਦੀ ਹੋ ਕੇ ਜਦੋਂ ਮੂੰਹ ਥਾਣੀ ਨਿਕਲੀ ਲਾਟ ਕਿਧਰ ਰਹੂ।
ਕੀ ਬੁਝਾਤੀ ਤੂੰ ਤਾਂ ਜਮੇ ਹੀ ਬੁਝਾਤੀ ਅੜੀਏ, ਹੱਦ ਕਰ ਦਈਆਂਗੀ।
ਨੀ
ਅੱਗ ਮਚਾਓ ਮਾੜੀ ਜਿਹੀ,
ਹਾਂ,
ਮੈਂ ਤਾਂ ਤਾਂ ਭਜਾਈਆ ਜੀਜੇ ਦੇ ਹੱਥ ਤੇ ਸੇਕਾ ਲੱਗ
ਲਾਟ ਘਟਾਓ, ਲਾਟ ਘਟਾਓ,
ਹੁਣ ਸੇਕਣਾਗਾ।
ਜੂ।
ਲਾਟ ਘਟਾਓ, ਲਾਟ ਘਟਾਓ, ਲਾਟ ਘਟਾਓ, ਨਹੀਂ ਲਾਟ ਤਾਂ ਘਟਾਓ।
ਚਲ ਹੁਣ ਸੇਕ ਲੈ, ਸੇਕ ਲੈ ਲਾ।
ਫਿਰ ਇਹ ਚ ਪੈਟਰੋਲ ਪਾ ਦਿੰਨੇ ਆ।
ਓ ਭਾਈ ਇੱਕ ਪੈਟਰੋਲ ਪਾ ਦੇ, ਭਾਵੇਂ ਮੇਰੇ ਉੱਤੇ ਹੀ ਪੈਟਰੋਲ ਪਾ ਦੇ, ਫੁਮਕ
ਲੈ
ਨਹੀਂ ਨਹੀਂ, ਸਭ ਸਭ ਬੋਲ ਜੀਜਾ,
ਫੁਮਕ ਕਰਕੇ। ਹਾਂ ਨਹੀਂ ਕੁਛ ਨਹੀਂ ਤਾਂ ਲਿਆਟ ਡਿੱਗਣ ਦੇ, ਨਹੀਂ ਲਿਆਟ ਡਿੱਗਣ ਦੇ, ਠੀਕ ਹੈ ਨਾ? ਆਏ ਜੀਜੇ ਗਰਮ ਨਹੀਂ ਹੁੰਦੇ, ਜੀਜੇ ਗਰਮ ਕਰਨੇ ਬਹੁਤ ਔਖੇ ਆ ਸਾਲੀਆਂ ਨੂੰ।
ਜੀਜੇ ਦਾ ਤਾਂ ਪੱਗ ਵੀ ਨਹੀਂ ਕੱਢਦੀ।
ਆਹੀ ਕੁਛ ਕਰਨਾ ਇਹ, ਆਹੀ ਕੁਛ
ਜੇ ਤੁਸੀਂ ਜੀਜੇ ਨੂੰ ਗਰਮ ਕਰ ਲਿਆ ਨਾ ਅੱਜ, ਤੁਸੀਂ ਹੋ ਜਾ ਸਾਈਡ ਤੇ ਪੈਂਤਰੇ ਦੇਖੋ ਕਰਿਆ।
ਤਾਂ ਹੀ ਮੈਂ ਤੈਨੂੰ ਸਾਦੀ ਨਹੀਂ
ਇਹ ਨਹੀਂ ਫੜਨੀ ਫੂਟ, ਫੜਨੀ ਇੱਕ, ਇਹ ਮਾੜਾ ਜਿਹਾ ਸੇਕਾ ਮਚਾਓ ਕਰਾਂ।
ਜੀਜਾ ਦੇ ਲੱਛਣ ਹੀ ਹੋਰ ਹਿਸਾਬ ਦੇ
ਇਹ ਨਹੀਂ ਇਹੀ
ਹਾਂ,
ਕਰਦਾਗਾ।
ਤਾਂ, ਇਹ ਜੀਜੇ ਗਰਮ ਹੋ ਗਏ ਨਾ, ਤੂੰ ਦੇਖੀ ਸਹੀ ਪੈਂਤਰੇ ਦੇਖੀ ਕਰਾਂ। ਐ ਖੜ ਜਾ।
ਹੁਣ ਤੂੰ ਨਹੀਂ ਟਲਦਾ। ਹਾਏ ਬੇ, ਆ ਕੀ? ਉੱਤਰ ਜਾ, ਉੱਤਰ ਜਾ।
ਉੱਤਰ ਜਾ ਜੀਜਾ, ਉੱਤਰ ਜਾ। ਬੂ ਮੈਂ ਮੱਚ ਜਾ, ਕੀ ਹੋ ਗਿਆ ਸੇਕਾ?
ਹਾਂ ਨਹੀਂ ਕ੍ਰਾਸ ਕਰ ਗਿਆ ਅੰਦਰ ਦੀ ਧੂੰਆਂ ਕ੍ਰਾਸ ਕਰ ਗਿਆ। ਫੁੱਟ ਉਰੇ ਸੇਕਾ ਚੜਿਆ ਵਾ, ਆ ਜਾ।
ਵੇ ਜੀਜਾ ਕਿੱਧਰ ਲੈ ਚੱਲਿਆ ਇਹਨੂੰ?
ਕੁਛ ਨਹੀਂ ਹੁੰਦਾ, ਫੜ ਜਾ ਬੂਟ, ਫੜ ਲੈ, ਫੜ ਲੈ। ਮੈਂ ਕੁਛ ਨਹੀਂ, ਤੂੰ ਇੱਥੇ ਰਹਿ, ਮੈਂ ਬੂੜਾ ਨੂੰ ਇੱਕ ਗੱਲ ਸੁਣਾ ਰਿਹਾ।